ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਮਚਰਾਏ ਵਿੱਚ ਸਰਬਸੰਮਤੀ ਨਾਲ ਲਾਜਵੰਤ ਸਿੰਘ ਲਾਟੀ ਨੂੰ ਸਰਪੰਚ ਚੁਣ ਲਿਆ ਗਿਆ ਹੈ ਤੇ ਸਾਬਕਾ ਸਰਪੰਚ ਜਸਕਰਨ ਸਿੰਘ ਨੂੰ ਸਨਮਾਨਿਤ ਕੀਤਾ ਗਿਆ ਤੇ ਵਿਦਾਇਗੀ ਪਾਰਟੀ ਦਿੱਤੀ ਗਈ। ਆਓ ਵਿਖਾਉਂਦੇ ਹਾਂ ਤੁਹਾਨੂੰ Apj news punjab ਦੀ ਖਾਸ ਰਿਪੋਰਟ, ਬਿਊਰੋ ਚੀਫ ਜਸਪਾਲ ਚੰਦਨ, ਸ਼੍ਰੀ ਹਰਗੋਬਿੰਦਪੁਰ ਸਾਹਿਬ।
ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਸਾਰੇ ਭਲੀ ਭਾਂਤ ਜਾਣੂ ਆ ਕਿ ਅਸੀਂ ਕਿਸ ਮਕਸਦ ਲਈ ਅੱਜ ਇਕੱਠੇ ਹੋਏ ਆ। ਇਹ ਜੋ ਅੱਜ ਸਾਡਾ ਇਕੱਠਾ ਹੋਣਾ, ਮੈਂ ਸਮਝਦਾ ਕਿ ਸਾਡੇ ਪਿੰਡ ਵਾਸਤੇ ਬਹੁਤ ਹੀ ਖੁਸ਼ੀ ਵਾਲਾ ਮੌਕਾ ਹੈ, ਕਿਉਂਕਿ ਸਾਰੇ ਹੀ ਲਾਗੇ ਚਾਗੇ ਆਪ ਜੀ ਸਾਰੇ ਸੁਣ ਰਹੇ ਹੋ ਕਿ ਜੋ ਪੰਚਾਇਤਾਂ ਦਾ ਬਿਗਲ ਵੱਜਾ ਹੈ ਤੇ ਸਾਰੇ ਹੀ ਉੱਠ ਕੇ ਤਿਆਰ ਹੋ ਗਏ ਆ, ਕੋਈ ਮੈਂਬਰੀ ਲਈ, ਕੋਈ ਸਰਪੰਚੀ ਲਈ, ਕੋਈ ਪੰਚੀ ਲਈ, ਜਿਸ ਤਰ੍ਹਾਂ। ਬੋਲੇ ਸੋ ਨਿਹਾਲ। ਦੂਜਾ ਜੈਕਾਰਾ ਜਿਹੜਾ ਕਿ ਨਹੀਂ, ਉਹ ਪਿੰਡ ਦੇ ਨਾਂ ਤੇ ਆ, ਜਿਹੜੇ ਸਾਰੇ ਇੱਕ ਥਾਂ ਇਕੱਠੇ ਹੋ ਕੇ ਬੈਠੇ ਆ। ਬੋਲੇ ਸੋ ਨਿਹਾਲ। ਸੋ ਕਿਰਪਾ ਕਰਿਓ।
ਬੋਲੇ ਸੋ ਨਿਹਾਲ।
ਹੁਣ ਮੈਂ ਬੇਨਤੀ ਕਰੂੰਗਾ।
ਸੋ ਨਿਹਾਲ।
ਲੱਗ ਗਿਆ ਜੀ ਭਾਈ।
ਆਜੋ, ਲੱਗ ਗਿਆ।
ਆਓ ਭਾਈ, ਲੱਗ।
मुझको उतनी मेरी औकात नहीं, ये तो करामात है उसकी, मुझ में ऐसी कोई बात नहीं। ਮੈਂ ਉਸ ਅਕਾਲ ਪੁਰਖ ਪਰਮਾਤਮਾ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਔਰ ਆਪਣੇ ਪਿੰਡ ਦੀ ਸਾਧ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਦੁਬਾਰਾ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਬੇਨਤੀ ਕਰਦਾ, ਇੱਕ ਸੱਚੇ ਪਾਤਸ਼ਾਹ, ਜੇ ਮੇਰੇ ਉੱਤੇ ਮੇਰੇ ਪਿੰਡ ਵਾਲਿਆਂ ਨੇ ਵਿਸ਼ਵਾਸ ਪ੍ਰਗਟਾਇਆ ਤਾਂ ਮੈਨੂੰ ਬਲ ਬੁੱਧੀ ਬਖਸ਼ੀਂ ਕਿ ਮੈਂ ਜਿੰਨਾ ਚਿਰ ਮੇਰੀ ਟਰਮ ਹੈ, ਇਹਨਾਂ ਨੂੰ ਨਾਲ ਲੈ ਕੇ ਆਪਣੇ ਪਿੰਡ ਦੇ ਵਿਕਾਸ ਭਲਾ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਦਾ ਕੋਟ ਕੋਟਨ ਧੰਨਵਾਦ ਕਰਦਾ। ਉਸ ਤੋਂ ਬਾਅਦ ਆਪਣੇ ਪਿੰਡ ਦੇ ਸਮੂਹ ਹੀ ਮੋਤਬਰ, ਸਮੂਹ ਹੀ ਨਗਰ ਨਿਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਉੱਤੇ ਵਿਸ਼ਵਾਸ ਪ੍ਰਗਟ ਕਰਕੇ ਇਹ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ ਔਰ ਮੈਂ ਇਹ ਯਕੀਨ ਦਿਵਾਉਣਾ ਕਿ ਮੈਂ ਆਪਣੇ ਤਨ ਮਨ ਦੇ ਨਾਲ ਜੋ ਇਹ ਜ਼ਿੰਮੇਵਾਰੀ ਮਿਲੀ ਹੈ, ਇਹਨੂੰ ਤਨਦੇਹੀ ਨਾਲ ਨਿਭਾਵਾਂਗਾ।